ਬੀਜੀ, ਉਹ ਸਾਰਾ ਕੰਮ ਮੈਂ ਖਤਮ ਕਰ ਦਿੱਤਾ ਏ।
ਅੱਛਾ ਅੱਛਾ, ਜਾ ਫਿਰ।
ਬੀਜੀ, ਮੈਂ ਨਾ ਆਪਣੀ ਕੁੜੀ ਵਾਸਤੇ ਕੱਪੜੇ ਲੈਣੇ ਸੀਗੇ।
ਹਾਂ ਤੇ ਲੈ ਲਾ ਫਿਰ, ਇਹਦੇ 'ਚ ਮੈਂ ਕੀ ਕਰਾਂ?
ਬੀਜੀ, ਜੇ ਤੁਸੀਂ ਥੋੜੇ ਪੈਸੇ ਦੇ ਦਿੰਦੇ ਨਾ ਕੱਪੜੇ ਲਿਆਉਣ ਵਾਸਤੇ, ਤਾਂ ਤੁਹਾਡਾ ਬਹੁਤ ਅਹਿਸਾਨ ਹੁੰਦਾ।
ਵੇਖ, ਮੇਰੇ ਕੋਲ ਤਾਂ ਫਾਲਤੂ ਪੈਸੇ ਨਹੀਂ ਹੈਗੇ ਤੈਨੂੰ ਦੇਣ ਵਾਸਤੇ।
ਉਹ ਬੀਜੀ, ਉਹਦੇ ਤਨ ਦਾ ਨਾ ਆਖਰੀ ਕੱਪੜਾ ਵੀ ਫਟ ਗਿਆ ਏ ਤੇ ਹੁਣ ਉਹਦੇ ਕੋਲ ਨਾ ਕੋਈ ਵੀ ਜੋੜੀ ਨਹੀਂ ਆ ਕੱਪੜਿਆਂ ਦੀ ਪਾਉਣ ਵਾਸਤੇ। ਤੇ ਜੇ ਤੁਸੀਂ ਪੈਸੇ ਦੇ ਦਿੰਦੇ ਨਾ ਤੇ ਉਹਦਾ ਤਨ ਢੱਕਿਆ ਜਾਂਦਾ।
ਤਨ ਢੱਕਿਆ ਜਾਊਗਾ। ਮੈਂ ਚੰਗੀ ਤਰ੍ਹਾਂ ਜਾਣਦੀ ਆ ਤੁਹਾਡੇ ਵਰਗੇ ਲੋਕਾਂ ਨੂੰ। ਬਸ ਰੋਜ਼ ਕੋਈ ਨਾ ਕੋਈ ਬਹਾਨਾ ਕਰਕੇ ਨਾ ਤੁਸੀਂ ਪੈਸੇ ਲੈ ਜਾਂਦੇ ਹੋ। ਕਦੀ ਆਹ ਹੋ ਗਿਆ ਤੇ ਕਦੀ ਉਹ ਹੋ ਗਿਆ।
ਨਹੀਂ ਬੀਜੀ।
ਚੱਲ ਜਾ ਹੁਣ, ਦਿਮਾਗ ਨਾ ਖਰਾਬ ਕਰ ਮੇਰਾ।
ਮੰਮੀ ਜੀ, ਮੈਨੂੰ ਨਵਾਂ ਫਰਾਕ ਲੈ ਦਿਓ।
ਹਾਂ ਬੇਟਾ, ਲੈ ਦੂੰਗੀ।
ਮੇਰੀ ਇੱਕ ਫਰਾਕ ਬਚੀ ਸੀ ਜਿਹੜੀ ਮੈਂ ਪਾਉਂਦੀ ਆ, ਉਹ ਵੀ ਫਟ ਗਈ ਆ।
ਕੋਈ ਨਹੀਂ ਬੇਟਾ, ਜੇ ਅੱਜ ਪੈਸੇ ਮਿਲ ਗਏ ਨਾ, ਮੈਂ ਲੈ ਦੂੰ।
ਬੀਜੀ, ਉਹ ਆਪਣੀ ਗੀਤਾ ਨੂੰ ਕੀ ਹੋਇਆ ਏ? ਉਹ ਰੋਂਦੀ ਰੋਂਦੀ ਕਿਉਂ ਗਈ ਆ?
ਉਹ ਨਾ ਬਸ ਪੈਸੇ ਮੰਗਦੀ ਸੀ ਆਪਣੇ ਕੁੜੀ ਦੇ ਕੱਪੜਿਆਂ ਦਾ ਬਹਾਨਾ ਮਾਰ ਕੇ। ਮੈਂ ਮਨਾ ਕਰਤਾ ਆ ਤੇ ਬਸ ਐਸੇ ਕਰਕੇ ਰੋਂਦੀ ਹੋਣੀ ਆ। ਉਹ ਧੀਏ, ਤੂੰ ਇਹਨਾਂ ਬਾਰੇ ਨਾ ਜ਼ਿਆਦਾ ਨਾ ਸੋਚ। ਇਹਨਾਂ ਦੇ ਤਾਂ ਬਸ ਇਹੀ ਬਹਾਨੇ ਰਹਿੰਦੇ ਨੇ। ਇਹ ਤਾਂ ਬਸ ਨਾ ਗਰੀਬੀ ਦਾ ਦਿਖਾਵਾ ਕਰਦੇ ਨੇ, ਹੁੰਦਾ ਇਹਨਾਂ ਦੇ ਕੋਲ ਸਾਰਾ ਕੁਝ ਆ। ਨਾਲੇ ਧੀਏ, ਮੈਂ ਨਾ ਉਹ ਵਰਮਾ ਜੀ ਦੇ ਘਰ ਜਾਣਾ ਏ। ਉਹ ਨਰਾਤਿਆਂ ਕਰਕੇ ਨਾ ਉਹਨਾਂ ਨੇ ਘਰ ਵਿੱਚ ਮਾਤਾ ਦੀ ਚੌਂਕੀ ਰੱਖੀ ਆ ਤੇ ਕੀਰਤਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਣਾ ਆ। ਹੁਣ ਮੈਂ ਜਾ ਆਉਂਦੀ ਆ, ਨਾਲੇ ਮੱਥਾ ਟੇਕ ਆਉਂਦੀ ਆ ਤੇ ਸ਼ਾਮੀ ਤੂੰ ਚੱਲ ਜਵੀਂ।
ਠੀਕ ਹੈ ਮੰਮੀ ਜੀ, ਜਿੱਦਾਂ ਤੁਸੀਂ ਕਹੋ। ਤੇ ਨਾਲੇ ਪੁੱਤ ਇਦਾਂ ਕਰ, ਆ ਲੈ ਪੈਸੇ ਤੇ ਜਾ ਕੇ ਨਾ ਮਾਤਾ ਰਾਣੀ ਲਈ ਲਾਲ ਸਾੜੀ ਤੇ ਨਾਲ ਸ਼ਿੰਗਾਰ ਦਾ ਸਮਾਨ ਲੈ ਆਵੀਂ। ਸ਼ਾਮੀ ਜਦੋਂ ਜਾਏਂਗੀ ਨਾ, ਉੱਥੇ ਉਹ ਮਾਤਾ ਰਾਣੀ ਦੇ ਚੜਾ ਦੇਵੀਂ। ਮਾਤਾ ਰਾਣੀ ਦਾ ਤੈਨੂੰ ਆਸ਼ੀਰਵਾਦ ਮਿਲੂਗਾ। ਆ ਲੈ ਫੜ। ਨਮਸਤੇ ਬੀਜੀ। ਨਮਸਤੇ। ਨਮਸਤੇ ਦੀਦੀ। ਨਮਸਤੇ ਗੀਤਾ। ਗੀਤਾ, ਮੈਂ ਨਾ ਤੇਰੀ ਚਾਹ ਬਣਾ ਕੇ ਕਿਚਨ ਦੇ ਵਿੱਚ ਰੱਖ ਦਿੱਤੀ ਸੀ ਤੇ ਪੀ ਲਵੀਂ। ਠੀਕ ਹੈ ਦੀਦੀ ਜੀ। ਦੀਦੀ, ਜਿਹੜੇ ਤੁਸੀਂ ਗੁੜੀਆ ਵਾਸਤੇ ਕੱਪੜੇ ਭੇਜੇ ਸੀ ਨਾ, ਉਹ ਨਾ ਬਹੁਤ ਹੀ ਸੋਹਣੇ ਆ। ਤੁਹਾਨੂੰ ਪਤਾ, ਗੁੜੀਆ ਕੱਪੜਿਆਂ ਨੂੰ ਵੇਖ ਕੇ ਨਾ ਬਹੁਤ ਹੀ ਖੁਸ਼ ਹੋਈ। ਨਾਲੇ ਉਹ ਨਾ ਰਾਤੀ ਕੱਪੜਿਆਂ ਨੂੰ ਨਾਲ ਲੈ ਕੇ ਹੀ ਸੁੱਤੀ ਸੀਗੀ। Thank you ਦੀਦੀ। ਕੱਪੜੇ? ਕਿਹੜੇ ਕੱਪੜੇ? ਤੂੰ ਜਾ, ਜਾ ਕੇ ਚਾਹ ਪੀ ਲਾ। ਠੀਕ ਆ ਦੀਦੀ ਜੀ। ਨਾ ਤੂੰ ਕਿਹੜੇ ਕੱਪੜੇ ਭੇਜੇ ਇਹਨੂੰ? ਮੰਮੀ ਜੀ, ਤੁਸੀਂ ਮੈਨੂੰ ਜਿਹੜੇ ਪੈਸੇ ਦਿੱਤੇ ਸੀਗੇ ਨਾ ਮਾਤਾ ਜੀ ਦੀ ਸਾੜੀ ਲੈ ਕੇ ਆਉਣ ਵਾਸਤੇ, ਉਹਦੇ 'ਚ ਨਾ ਮੈਂ ਹੋਰ ਪੈਸੇ ਪਾ ਕੇ ਗੀਤਾ ਦੀ ਕੁੜੀ ਵਾਸਤੇ ਨਾ ਕੱਪੜੇ ਭੇਜ ਦਿੱਤੇ ਸੀਗੇ। ਹਾਏ ਹਾਏ, ਨੀ ਕੁੜੀਏ, ਸੱਤਿਆਨਾਸ਼ ਹੋ ਜੇ ਤੇਰਾ, ਤੂੰ ਇਹ ਕੀ ਕਰ ਛੱਡਿਆ ਏ? ਤੈਨੂੰ ਨਾ ਹੁਣ ਬੜਾ ਵੱਡਾ ਪਾਪ ਲੱਗਣਾ, ਪਾਪ। ਮੰਮੀ ਜੀ, ਪਾਪ ਪੁੰਨ ਦਾ ਤੇ ਮੈਨੂੰ ਨਹੀਂ ਪਤਾ, ਪਰ ਜਿਹਨੂੰ ਜਿਹੜੀ ਚੀਜ਼ ਦੀ ਜ਼ਰੂਰਤ ਸੀ ਨਾ, ਮੈਂ ਉਹਦੇ ਲਈ ਉਹ ਕਰ ਦਿੱਤੀ। ਨਾ ਕੀ ਮਤਲਬ ਤੇਰਾ? ਮੰਮੀ ਜੀ, ਮਾਤਾ ਰਾਣੀ ਕੋਲੋਂ ਅਸੀਂ ਨਾ ਹਮੇਸ਼ਾ ਮੰਗਦੇ ਹੀ ਆ ਤੇ ਮਾਤਾ ਰਾਣੀ ਨਾ ਹਮੇਸ਼ਾ ਦੇਣ ਵਾਲੀ ਏ, ਲੈਣ ਵਾਲੀ ਨਹੀਂ। ਮਾਤਾ ਰਾਣੀ ਨੂੰ ਕੀ ਚਾਹੀਦਾ ਮੰਮੀ ਜੀ? ਭਗਤੀ ਤੇ ਪਿਆਰ। ਤੇ ਭਗਤੀ ਤਾਂ ਤੁਸੀਂ ਮੰਮੀ ਉਹਨਾਂ ਦੀ ਕਰਦੇ ਹੀ ਹੋ, ਤੇ ਪ੍ਰੇਮ ਦੀ ਜਗ੍ਹਾ ਤੇ ਮੰਮੀ ਜੀ ਉਹਨਾਂ ਦੀ ਕੰਜਕ ਨੂੰ ਨਾ ਕੱਪੜਿਆਂ ਦੀ ਜ਼ਰੂਰਤ ਸੀ ਤੇ ਮੈਂ ਬਸ ਉਹਨੂੰ ਉਹੀ ਲੈ ਦਿੱਤੇ। ਮੰਮੀ ਜੀ, ਜੇ ਅਸੀਂ ਕਿਸੇ ਗਰੀਬ ਦੀ ਮਦਦ ਕਰਾਂਗੇ ਨਾ, ਮਾਤਾ ਰਾਣੀ ਜੀ ਖੁਸ਼ ਹੀ ਹੋਣਗੇ, ਸਾਡੇ ਨਾਲ ਨਾਰਾਜ਼ ਨਹੀਂ ਹੁੰਦੇ ਕਦੇ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਕੁਦਰਤ ਕੌਰ ਤੇ ਇਸ ਵਾਰ ਮੇਰਾ ਇਹੀ ਮੈਸੇਜ ਹੈ ਕਿ ਮਾਤਾ ਰਾਣੀ ਜੀ ਦੇ ਨਾਲ ਨਾਲ ਨਾ ਤੁਸੀਂ ਇੱਕ ਗਰੀਬ ਦਾ ਤਨ ਵੀ ਇਸ ਵਾਰ ਜ਼ਰੂਰ ਢੱਕਣਾ। ਗਰੀਬ ਦੇ ਕੋਲ ਨਾ ਸਾਨੂੰ ਰਿਟਰਨ ਵਿੱਚ ਦੇਣ ਵਾਸਤੇ ਭਾਵੇਂ ਕੁਝ ਵੀ ਨਾ ਹੋਵੇ, ਪਰ ਜਦੋਂ ਅਸੀਂ ਕਿਸੇ ਗਰੀਬ ਦੀ ਮਦਦ ਕਰਦੇ ਆ ਨਾ, ਤਾਂ ਪਰਮਾਤਮਾ ਤਾਂ ਦੇਖਦਾ ਹੈ ਨਾ, ਤੇ ਪਰਮਾਤਮਾ ਉਹਦੇ ਬਦਲੇ ਦੇ ਵਿੱਚ ਤੁਹਾਨੂੰ ਪਤਾ ਨਹੀਂ ਕੀ ਕੁਝ ਦੇ ਦਿੰਦਾ। ਸੋ ਗਰੀਬ ਦੀ ਮਦਦ ਵੀ ਜ਼ਰੂਰ ਕਰਿਓ। ਤੇ ਇੱਕ ਮੇਰੀ ਹੋਰ ਰਿਕੁਐਸਟ ਹੈ ਤੁਹਾਡੇ ਸਾਰਿਆਂ ਦੇ ਅੱਗੇ, ਮੇਰਾ ਇੱਕ ਪਹਿਲੇ ਜਿਹੜਾ ਮੇਰਾ ਪੇਜ ਸੀਗਾ ਮੋਟੀਵੇਟਡ ਕੁਦਰਤ ਦੇ ਨਾਮ ਤੇ, ਉਹ ਮੇਰਾ ਪੇਜ ਜਿਹੜਾ ਉਹ ਹੈਕ ਹੋ ਚੁੱਕਾ ਹੈ। ਬਸ ਮੈਂ ਥੋੜਾ ਬਹੁਤ ਉਹਨੂੰ ਐਜ਼ ਐਨ ਐਡਮਿਨ ਮੈਂ ਥੋੜਾ ਬਹੁਤ ਉਹਨੂੰ ਆਪਰੇਟ ਕਰ ਸਕਦੀ ਹਾਂ, ਬਟ ਟੋਟਲੀ ਸਾਰਾ ਹੈਂਡਲ ਜਾਂ ਹੈਂਡਓਵਰ ਜੋ ਵੀ ਆ ਉਹ ਜਿਹੜਾ ਹੈਕਰ ਆ ਉਹਦੇ ਅੰਡਰ ਆ। ਸੋ ਪਲੀਜ਼ ਅਗਰ ਤੁਸੀਂ ਮੇਰੀ ਵੀਡੀਓ ਵੇਖ ਰਹੇ ਹੋ, ਮੈਨੂੰ ਫੋਲੋ ਨਹੀਂ ਕੀਤਾ ਹੋਇਆ, ਤੇ ਮੇਰਾ ਜਿਹੜਾ ਨਿਊ ਪੇਜ ਜਿਸ ਤੇ ਮੈਂ ਵੀਡੀਓ ਪਾਈ ਹੈ, ਮੋਟੀਵੇਸ਼ਨਲ ਗੁਰੂ ਕੁਦਰਤ, ਇਹ ਮੇਰਾ ਨਿਊ ਪੇਜ ਆ। ਪਲੀਜ਼ ਇਹਨੂੰ ਵੀ ਫੋਲੋ ਕਰਕੇ ਮੈਨੂੰ ਸਪੋਰਟ ਕਰਿਓ। ਤੁਸੀਂ ਉਹ ਮੇਰੇ ਪੇਜ ਨੂੰ ਤੇ ਮੇਰੇ ਵੀਡੀਓਜ਼ ਨੂੰ ਬਹੁਤ ਸਪੋਰਟ ਕੀਤੀ ਸੀ ਉਹਦੇ ਉੱਪਰ। ਤੁਹਾਨੂੰ ਮੇਰਾ ਕੰਟੈਂਟ ਵੀ ਪਸੰਦ ਆ ਰਿਹਾ ਸੀ, ਮੇਰੇ ਵੀਡੀਓਜ਼ ਵੀ ਪਸੰਦ ਆ ਰਹੀਆਂ ਸੀਗੀਆਂ। ਉਮੀਦ ਕਰਦੀ ਹਾਂ ਤੁਸੀਂ ਮੈਨੂੰ ਫੇਰ ਉਸੇ ਜਗ੍ਹਾ ਤੇ ਖੜਾ ਕਰ ਦਿਓਗੇ। Thank you so much, love you all, see you in my next video.